ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋ ਤੇ ਵਾਹਿਗੁਰੂ ਜੀ ਤੁਹਾਡੀ ਹਰ ਮਨੋਕਾਮਨਾ ਸੰਪੂਰਨ ਕਰਕੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਉਹ ਸਾਰੇ ਭੈਣ ਭਰਾਵਾਂ ਦੇ ਬਹੁਤ ਸਵਾਲਾਂ ਦੇ ਜਵਾਬ ਦੇਊਗੀ। ਦੇਖੋ, ਸਾਰਿਆਂ ਦੇ ਆਪਣੇ ਮਨਾਂ ਦੇ ਵਿੱਚ ਹੁੰਦਾ ਹੈਗਾ ਕਿ ਮੈਂ ਵੀ ਚਾਰੇ ਪਾਸਿਓਂ ਨਾ ਦੁਵਿਧਾ ਦੇ ਨਾਲ, ਮੁਸੀਬਤਾਂ ਦੇ ਨਾਲ ਘਿਰ ਚੁੱਕਿਆ। ਉਸ ਟਾਈਮ ਆਪਾਂ ਨੂੰ ਕੋਈ ਰਸਤਾ ਨਹੀਂ ਮਿਲਦਾ, ਉਸ ਟਾਈਮ ਆਪਾਂ ਭਟਕ ਜਾਂਦੇ ਆ, ਕਿਉਂਕਿ ਜਦੋਂ ਆਪਾਂ ਕਿਸੇ ਕੋਲੇ ਆਪਣਾ ਦੁੱਖ ਦੱਸ ਦਿਆਂਗੇ, ਉਹ ਜਾਂ ਤਾਂ ਆਪਣੇ ਦੁੱਖ ਤੇ ਬਾਅਦ ਦੇ ਵਿੱਚ ਹੱਸੇਗਾ, ਜਾਂ ਫਿਰ ਆਪਾਂ ਨੂੰ ਕੋਈ ਗਲਤ ਰਾਏ ਦੇਵੇਗਾ, ਜਾਂ ਫਿਰ ਆਪਾਂ ਨੂੰ ਕੋਈ ਪਖੰਡੀਆਂ ਦੇ ਨਾਲ ਜੋੜ ਦੇਵੇਗਾ। ਕਿਉਂਕਿ ਦੇਖੋ, ਦੁਵਿਧਾ ਜਦੋਂ ਵੀ ਆਉਂਦੀ ਹੈ, ਆਪਣੇ ਕਰਮਾਂ ਦੇ ਕਰਕੇ ਹੀ ਆਉਂਦੀ ਹੈ, ਜਾਂ ਜਿਹੜੇ ਆਪਾਂ ਪਹਿਲਾਂ ਆਪਾਂ ਕਹਿੰਦੇ ਨੇ, ਕਹਿੰਦੇ ਚਾਦਰ ਦੇਖ ਕੇ ਜਦੋਂ ਪੈਰ ਨਹੀਂ ਪਸਾਰਦੇ ਹਨਾ, ਉਸ ਦੇ ਨਾਲ ਵੀ ਆਪਾਂ ਬਹੁਤ ਜ਼ਿਆਦਾ ਦੁੱਖਾਂ ਦੇ ਵਿੱਚ ਫਸਦੇ ਹਾਂ। ਦੂਸਰੀ ਗੱਲ, ਜਿਹੜਾ ਕਿ ਕਈ ਵਾਰੀ ਬਿਮਾਰੀ ਆ ਗਈ, ਕਈ ਵਾਰੀ ਇਦਾਂ ਦਾ ਨਾ ਜਿੱਦਾਂ ਕਿ ਨਸ਼ੇ ਆ ਜਾਂਦੇ ਨੇ ਘਰ ਵਿੱਚ, ਉਹਦੇ ਨਾਲ ਵੀ ਆਪਾਂ ਚਾਰੇ ਪਾਸਿਓਂ ਹਨਾ ਘਿਰ ਜਾਂਦੇ ਹਾਂ, ਕੋਈ ਦਿਮਾਗ ਕੰਮ ਨਹੀਂ ਕਰਦਾ ਵੀ ਆਪਾਂ ਕੀ ਕਰੀਏ, ਕਿੱਧਰ ਨੂੰ ਜਾਈਏ ਹਨਾ, ਕਿਸੇ ਵੀ ਚੀਜ਼ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ ਹੈਗਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਨਿਕਲਣ ਦਾ ਤੇ ਪਖੰਡੀਆਂ ਤੋਂ ਬਚਣ ਦਾ ਇੱਕੋ ਹੀ ਸਾਧਨ ਹੈ, ਕਿਉਂਕਿ ਕਹਿੰਦੇ ਨੇ ਆਪਣੇ ਸੁੱਖਾਂ ਦੇ ਸੰਗੀ ਤਾਂ ਬਹੁਤ ਬਣ ਜਾਂਦੇ ਨੇ, ਪਰ ਦੁੱਖ ਦੇ ਵਿੱਚ ਕੋਈ ਸਾਥ ਨਹੀਂ ਦਿੰਦਾ ਹੈ। ਸੁੱਖ ਦੇ ਵਿੱਚ ਸਾਥ ਕੌਣ ਦਿੰਦਾ ਹੈ? ਸੁੱਖ ਦੇ ਵਿੱਚ ਸਾਥ ਦਿੰਦੇ ਨੇ ਸਿਰਫ ਵਾਹਿਗੁਰੂ ਜੀ। ਕਿਉਂਕਿ ਆਪਾਂ ਆਪਣਾ ਦੁੱਖ ਅਗਰ ਆਪਣੇ ਭੈਣ ਭਰਾ ਕੋਲੇ ਦੱਸਾਂਗੇ, ਉਹ ਇੱਕ ਵਾਰ ਸੁਣੇਗਾ, ਦੋ ਵਾਰ ਸੁਣੇਗਾ ਹਨਾ, ਕਹੇਗਾ ਇਹਦਾ ਤਾਂ ਇਹੀ ਰੋਣਾ ਹੁੰਦਾ ਹਨਾ। ਪਰ ਜਦੋਂ ਆਪਾਂ ਉਹੀ ਦੁੱਖ ਵਾਹਿਗੁਰੂ ਜੀ ਨੂੰ ਦੱਸਾਂਗੇ, ਤਾਂ ਵਾਹਿਗੁਰੂ ਜੀ ਆਪਣੇ ਉਸ ਦੁੱਖ ਨੂੰ ਜ਼ਰੂਰ ਕੱਟਣਗੇ ਤੇ ਆਪਣੇ ਹੱਥ ਤੇ ਹੱਸਣਗੇ ਵੀ ਨਹੀਂ। ਕਿਉਂਕਿ ਜਦੋਂ ਆਪਾਂ ਕਿਸੇ ਮੁਸੀਬਤ ਦੇ ਵਿੱਚ ਫਸ ਜਾਂਦੇ ਆ, ਆਪਾਂ ਕਿਸੇ ਨੂੰ ਦੱਸਦੇ ਆ ਵੀ ਮੈਨੂੰ ਆਹ ਦੁੱਖ ਹੈਗਾ ਹਨਾ, ਤਾਂ ਉਹ ਉਸ ਟਾਈਮ ਚਾਹੇ ਤੁਹਾਨੂੰ ਸਹਾਨੁਭੂਤੀ ਦਿਖਾਵੇ ਵੀ ਹਾਂ ਮੈਂ ਤੁਹਾਡੇ ਨਾਲ ਹਨਾ ਬਹੁਤ ਹੋਵਾਂਗਾ, ਵੀ ਹਾਂ ਤੁਸੀਂ ਦੁਖੀ ਹੋ, ਪਰ ਬਾਅਦ ਦੇ ਵਿੱਚ ਉਹ ਚਾਰ ਦੋਸਤਾਂ ਨਾਲ ਮਿਲ ਕੇ ਤੁਹਾਡੀ ਖਿੱਲੀ ਜ਼ਰੂਰ ਉਡਾਵੇਗਾ। ਇਸ ਤੋਂ ਬਚਣ ਦੇ ਵਾਸਤੇ ਬਹੁਤ ਹੀ ਸਰਲ ਉਪਾਅ ਹੈਗਾ ਕਿ ਤੁਸੀਂ ਨੇ ਲਗਾਤਾਰ ਇਸ ਨੂੰ ਹਨਾ ਕਰਕੇ ਦੇਖਣਾ, ਤਾਂ ਦੇਖਿਓ ਤੁਸੀਂ ਮੈਨੂੰ ਖੁਦ ਹੀ ਦੱਸੋਗੇ ਕਿ ਕਿੰਨਾ ਤੁਹਾਡੇ ਮਨ ਨੂੰ ਸ਼ਾਂਤੀ ਹੁੰਦੀ ਹੈਗੀ ਹੈ ਨਾ। ਕਿਉਂਕਿ ਠੀਕ ਹੈ ਵੀ ਜਿਹੜਾ ਆਪਾਂ ਕਈ ਵਾਰੀ ਭੈਣ ਭਰਾ ਮੈਨੂੰ ਕੁਝ ਗੱਲਾਂ ਦੱਸਦੇ ਹੈਗੇ ਕਿ ਦੀਦੀ ਅਸੀਂ ਵੀ ਬਹੁਤ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਵੀ ਫਿਰ ਵੀ ਅਸੀਂ ਦੁਖੀ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਹੈਗਾ। ਦੇਖੋ, ਕਈ ਵਾਰੀ ਆਪਣੇ ਜਿਹੜੇ ਆਲੇ ਦੁਆਲੇ ਦਾ ਆਪਣੇ ਨਾਲ ਰਿਸ਼ਤੇਦਾਰ, ਮਤਲਬ ਕਿ ਆਪਣੇ ਪਤੀ ਪਤਨੀ ਦਾ ਰਿਸ਼ਤਾ ਲਾ ਲਓ, ਮਾਂ-ਬਾਪ ਦਾ ਲਾ ਲਓ, ਸੱਸ ਸਹੁਰੇ ਦਾ ਲਾ ਲਓ, ਭੈਣ ਭਰਾਵਾਂ ਦਾ ਲਾ ਲਓ, ਕਿਉਂਕਿ ਹਰੇਕ ਦੇ ਆਪਣੇ ਆਪਣੇ ਕਰਮ ਨੇ, ਹਰ ਇੱਕ ਆਪਣਾ ਆਪਣਾ ਦੁੱਖ ਹੁੰਦਾ ਹੈਗਾ ਹਨਾ। ਕਿਉਂਕਿ ਜਦੋਂ ਹੁਣ ਆਪਾਂ ਲਗਾ ਲਓ ਵੀ ਆਪਾਂ ਇੱਕ ਪਤੀ ਪਤਨੀ ਦਾ ਸੰਬੰਧ ਹੈ ਨਾ, ਪਤੀ ਦੇ ਅਲੱਗ ਦੇ ਕਰਮ ਨੇ ਤੇ ਤੁਹਾਡੇ ਹਨਾ ਅਲੱਗ ਨੇਗੇ। ਹੁਣ ਇੱਕ ਜਣਾ ਪਾਠ ਕਰ ਰਿਹਾ ਤੇ ਦੁਖੀ ਤਾਂ ਆਪਾਂ ਹਨਾ ਦੂਸਰੇ ਦੇ ਨਾਲ ਵੀ ਹੋਵਾਂਗੇ, ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਜੁੜੇ ਹੋਏ ਆਂਗੇ।
ਅਗਲੀ ਗੱਲ, ਆਪਾਂ ਸਿਮਰਨ ਕਰਦੇ ਆ ਨਾ, ਜਿਵੇਂ ਲਾ ਲਓ ਵੀ ਇੱਕ ਬੱਚਾ ਹੈ ਨਾ, ਉਹ ਪੜ੍ਹੀ ਜਾਂਦਾ ਹੈ, ਜਿੱਦਾਂ ਕਿ ਕਹੀ ਜਾਂਦਾ ਊੜਾ ਊੜਾ ਆੜਾ ਈੜੀ, ਮਤਲਬ ਕਿ ਲਾ ਲਓ ਤੁਸੀਂ ਜਿੰਨੀਆਂ ਮਰਜ਼ੀ ਕਿਤਾਬਾਂ ਪੜ੍ਹੀ ਜਾਵੇ ਹਨਾ, ਪਰ ਜਿੰਨਾ ਟਾਈਮ ਉਹ ਜਾ ਕੇ ਪੇਪਰ ਨਹੀਂ ਦੇਵੇਗਾ ਹਨਾ, ਦਿਨ ਰਾਤ ਨਹੀਂ ਪੜ੍ਹੇਗਾ ਤੇ ਉਹ ਟੌਪ ਨਹੀਂ ਕਰੇਗਾ। ਮੇਰਾ ਕਹਿਣ ਦਾ ਮਤਲਬ ਹੈ ਕਿ ਆਪਾਂ ਸਿਰਫ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰ ਰਹੇ ਹਾਂ ਹਨਾ, ਜਦ ਕਿ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਿਹੜਾ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਹੈਗਾ, ਪਰ ਉਸ ਟਾਈਮ ਆਪਣੇ ਮਨ ਦੇ ਵਿੱਚ ਇੱਕ ਦੁਵਿਧਾ ਵੀ ਚੱਲਦੀ ਰਹਿੰਦੀ ਹੈ ਹਨਾ। ਪਾਠ ਕਰਦੇ ਹੋਏ ਆਪਣਾ ਦਿਮਾਗ ਸਾਰੇ ਪਾਸੇ ਖਿੰਡਿਆ ਰਹਿੰਦਾ ਹੈਗਾ। ਉਸ ਟਾਈਮ ਆਪਾਂ ਨੂੰ ਉਹ ਗੱਲਾਂ ਯਾਦ ਆਉਂਦੀਆਂ ਨੇ ਜਿਹੜੀਆਂ ਆਪਾਂ ਨੇ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸਾਲ ਪਹਿਲਾਂ ਕਰ ਚੁੱਕੇ ਹਾਂ ਹਨਾ। ਫਿਰ ਆਪਣਾ ਜਦੋਂ ਦਿਮਾਗ ਖਿੰਡ ਜਾਂਦਾ, ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਮੈਂ ਕਦੋਂ ਪਾਠ ਕਰਕੇ ਖੜਾ ਹੋ ਗਿਆ, ਵੀ ਕਦੋਂ ਮੈਂ ਸ਼ੁਰੂ ਕੀਤਾ ਸੀ ਤੇ ਕਦੋਂ ਮੈਂ ਖਤਮ ਕਰਤਾ। ਇਹਨਾਂ ਚੀਜ਼ਾਂ ਦਾ ਥੋੜਾ ਥੋੜਾ ਜਦੋਂ ਤੁਸੀਂ ਧਿਆਨ ਰੱਖੋਗੇ ਹਨਾ, ਤਾਂ ਵਾਹਿਗੁਰੂ ਜੀ ਤੁਹਾਡੀ ਬਹੁਤ ਜਲਦੀ ਸੁਣਨਗੇ। ਦੇਖੋ, ਮੈਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਹਾਂ ਵੀ ਇਸ ਤਰੀਕੇ ਨਾਲ ਅਰਦਾਸ ਕਰੋ ਤੇ ਇਸ ਤਰੀਕੇ ਨਾਲ ਤੁਸੀਂ ਵਾਹਿਗੁਰੂ ਜੀ ਦੇ ਨਾਲ ਜੁੜੋਗੇ, ਕਿਉਂਕਿ ਪਖੰਡੀਆਂ ਨੂੰ ਜਿਹੜੇ ਕਹਿੰਦੇ ਨੇ ਮੇਰੇ 'ਚ ਭੂਤ ਆ ਗਿਆ ਜੀ, ਉਹ ਬਾਬਾ ਜ਼ਿਆਦਾ ਦੱਸਦਾ ਜੀ ਹਨਾ, ਉਹ ਇਹ ਟੂਣਾ ਕਰ ਦੂਗਾ, ਤੁਹਾਡੇ ਘਰ ਵਿੱਚ ਬਰਕਤ ਆ ਜਾਊਗੀ। ਦੇਖੋ, ਇਸ ਚੀਜ਼ ਨਾਲ ਕੁਝ ਵੀ ਨਹੀਂ ਹੁੰਦਾ। ਇਹ ਚੀਜ਼ਾਂ ਤੋਂ ਤੁਸੀਂ ਬਚ ਜਾਓ। ਇਹ ਚੀਜ਼ਾਂ ਨਾਲ ਤੁਸੀਂ ਹਨਾ ਆਪਣੇ ਘਰ ਹੀ ਖਰਾਬ ਕਰ ਰਹੇ ਹੋ। ਤੇ ਕਈ ਵਾਰੀ ਹੁੰਦਾ ਹੈ ਨਾ ਵੀ ਪਤਨੀ ਕਹਿੰਦੀ ਹੈ ਪਤੀ ਹੈ ਜਿਹੜਾ ਉਹ ਮੇਰੇ ਵੱਸ 'ਚ ਰਹੇ, ਮਾਂ ਕਹਿੰਦੀ ਹੈ ਉਹ ਮੇਰੇ ਵੱਸ 'ਚ ਰਹੇ, ਐਂ ਕਰ ਕਰਕੇ ਨਾ ਉਹ ਬਸ ਇਹੀ ਤੰਤਰਾਂ ਮੰਤਰਾਂ ਪਖੰਡੀਆਂ ਕੋਲੇ ਫਿਰੀ ਜਾਂਦੀਆਂ ਨੇ ਹਨਾ। ਤੇ ਜਿਹੜਾ ਵਿਚਾਲੇ ਇਨਸਾਨ ਹੁੰਦਾ ਹੈਗਾ, ਉਹਨੂੰ ਦੋਨਾਂ ਪਾਸਿਓਂ ਹੀ ਪਾਗਲ ਕਰ ਦਿੰਦੇ ਨੇ। ਦੇਖੋ, ਕੁਝ ਵੀ ਇਹ ਚੀਜ਼ਾਂ ਦੇ ਵਿੱਚ ਨਹੀਂ ਰੱਖਿਆ ਹੋਇਆ ਹੈਗਾ ਹਨਾ, ਉਹ ਸਿਰਫ ਤੁਹਾਨੂੰ ਬੇਵਕੂਫ ਬਣਾਉਂਦੇ ਹਨ, ਤੁਹਾਨੂੰ ਬੁੱਧੂ ਬਣਾਉਂਦੇ ਆ, ਕੁਝ ਵੀ ਨਹੀਂ ਹੈਗਾ। ਗੁਰਬਾਣੀ ਦੇ ਵਿੱਚ ਹਰ ਇੱਕ ਚੀਜ਼ ਦਾ ਤੁਹਾਨੂੰ ਹੱਲ ਦੱਸਿਆ ਗਿਆ ਵੀ ਅਗਰ ਤੁਹਾਡੇ ਘਰ ਇਹ ਨਹੀਂ ਹੋ ਰਿਹਾ ਤਾਂ ਤੁਸੀਂ ਇਹ ਜਾਪ ਕਰ ਲਓ ਹਨਾ। ਗੁਰਬਾਣੀ, ਕਿਉਂਕਿ ਅਗਰ ਤੁਸੀਂ ਗੁਰਬਾਣੀ ਪੜ੍ਹੋਗੇ ਫਿਰ ਤੁਹਾਨੂੰ ਕਿਸੇ ਹੋਰ ਅੱਗੇ ਹੱਥ ਅੱਡਣ ਦੀ, ਹੱਥ ਜੋੜਨ ਦੀ ਜਾਂ ਕਿਸੇ ਪਖੰਡੀ ਕੋਲੇ ਪੁੱਛਾ ਲੈਣ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ ਹੈਗੀ ਹਨਾ। ਕਿਉਂਕਿ ਗੁਰੂ ਸਾਹਿਬ ਜੀ ਨੇ ਆਪਣੇ ਵਾਸਤੇ ਗੁਰਬਾਣੀ ਦੀ ਹਰ ਇੱਕ ਤੁਕ ਦੇ ਵਿੱਚ ਆਪਾਂ ਨੂੰ ਜੀਵਨ ਜਿਉਣ ਦਾ ਸਾਧਨ ਦੱਸਿਆ ਗਿਆ। ਦੇਖੋ, ਆਪਣੇ ਬੱਚਿਆਂ ਦਾ ਵਿਗੜਨ ਦਾ ਮੇਨ ਕਾਰਨ, ਆਪਣੇ ਘਰਾਂ ਦੇ ਵਿੱਚ ਨਸ਼ੇ ਆਉਣ ਦਾ ਮੇਨ ਕਾਰਨ ਇਹ ਹੈ ਕਿ ਆਪਾਂ ਆਪਣੇ ਧਰਮ ਤੋਂ, ਆਪਾਂ ਗੁਰਬਾਣੀ ਤੋਂ ਦੂਰ ਹੋ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਸਿਮਰਨ ਦੇ ਵਿੱਚ ਹਨਾ, ਆਪਣੇ ਨਿਤਨੇਮ ਦੇ ਵਿੱਚ ਸੰਪੂਰਨ ਹੋਵੋ। ਤੇ ਕਰਨਾ ਤੁਸੀਂ ਕੀ ਹੈ? ਤੁਸੀਂ ਸਵੇਰੇ ਉੱਠਣਾ, ਸਵੇਰੇ ਉੱਠ ਕੇ ਤੁਸੀਂ ਨੇ ਪੰਜ ਵਾਰੀ ਇਹ ਜ਼ਰੂਰ ਬੋਲਣਾ ਹੈ ਕਿ ਹੇ ਵਾਹਿਗੁਰੂ ਜੀ, ਤੁਸੀਂ ਨੇ ਮੈਨੂੰ ਬਣਾਇਆ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਮੇਰੇ ਅੰਗ ਸੰਗ ਸਹਾਈ ਹੋ ਕੇ ਜੋ ਵੀ ਮੈਂ ਕਾਰਜ ਕਰਾਂ, ਤੁਸੀਂ ਉਸ ਨੂੰ ਸੰਪੂਰਨਤਾ ਕਰਵਾਉਣੀ। ਫਿਰ ਤੁਸੀਂ ਨੇ ਆਪਦੇ ਹੱਥਾਂ ਨੂੰ ਇਸ ਤਰੀਕੇ ਦੇ ਨਾਲ ਦੋਨੋਂ ਹੱਥ ਕਰਨੇ ਆ ਤੁਸੀਂ ਨੇ, ਜਿਵੇਂ ਕਿ ਆਪਣੇ ਮੁਸਲਿਮ ਵੀਰ ਹਨਾ ਅੱਲਾ ਦੇ ਅੱਗੇ ਮੰਗਦੇ ਆ ਹਨਾ, ਉਸ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਇਸ ਤਰੀਕੇ ਨਾਲ ਹੱਥਾਂ ਨੂੰ ਕਰਕੇ ਆਪਣੇ ਜਿਹੜੀ ਆਪਣੀ ਨਿਗਾਹ ਹੈ ਉਹ ਆਪਣੇ ਹੱਥਾਂ ਦੇ ਉੱਤੇ ਟਿਕਾਉਣਾ, ਆਪਣੇ ਹੱਥਾਂ ਦੀਆਂ ਲਕੀਰਾਂ ਦੇ ਉੱਤੇ ਟਿਕਾਉਣਾ। ਇਹਦਾ ਮਤਲਬ ਹੈਗਾ ਵੀ ਤੁਸੀਂ ਜਦੋਂ ਐ ਟਿਕਾਓਗੇ ਨਾ, ਤੁਹਾਡੀ ਜਿਹੜੀ ਸੁਰਤੀ ਆ ਉਹ ਕਿਸੇ ਪਾਸੇ ਨਹੀਂ ਜਾਣੀ ਹੈਗੀ, ਬਸ ਤੁਸੀਂ ਆਪਣੇ ਹੱਥਾਂ ਦੇ ਵੱਲ ਹੀ ਦੇਖੋਗੇ। ਦੇਖ ਕੇ ਦੇਖਿਓ, ਇਹਨੂੰ ਪ੍ਰੈਕਟੀਕਲੀ ਤੁਸੀਂ ਕਰਿਓ ਜ਼ਰੂਰ।
ਇੰਨਾ ਮਨ ਤੁਸੀਂ ਜਦੋਂ ਵਾਹਿਗੁਰੂ ਜੀ ਨਾਲ ਸ਼ਾਂਤ ਕਰਨ ਲੱਗੇ, ਉਸ ਟਾਈਮ ਤੁਹਾਡੇ ਮਨੋਂ ਜੋ ਵੀ ਨਿਕਲੇਗਾ, ਜੋ ਵੀ ਤੁਸੀਂ ਅਰਦਾਸ ਕਰੋਗੇ, ਵਾਹਿਗੁਰੂ ਜੀ ਤੁਹਾਡੀ ਉਹ ਜ਼ਰੂਰ ਪੂਰੀ ਕਰਨਗੇ। ਕਿਉਂਕਿ ਜਦੋਂ ਇੱਕ ਬੱਚਾ, ਮੈਂ ਤੁਹਾਨੂੰ ਉਦਾਹਰਨ ਤਾਂ ਦਿੰਦੀ ਹੁੰਦੀ ਹਾਂ ਵੀ ਜਦੋਂ ਇੱਕ ਬੱਚਾ ਟੈਸਟ ਦਿੰਦਾ ਹਨਾ, ਉਹਦਾ ਪੂਰਾ ਫੋਕਸ ਹੁੰਦਾ ਵੀ ਮੈਂ ਆਪਣਾ ਟੈਸਟ ਵਧੀਆ ਕਰਾਂ ਹਨਾ, ਪੂਰਾ ਧਿਆਨ ਉਹ ਆਪਦੇ ਟੈਸਟ ਦੇ ਵਿੱਚ ਦਿੰਦਾ, ਉਹਨੂੰ ਪੂਰੇ ਨੰਬਰ ਆਉਣਗੇ ਹੀ ਆਉਣਗੇ। ਇੱਕ ਬੱਚੇ ਦਾ ਇੱਕ ਬਹਾਨਾ ਹੁੰਦਾ ਨਾ ਵੀ ਮੈਂ ਤਾਂ ਟੈਸਟ ਕੀਤਾ ਸੀ, ਮੈਂ ਤਾਂ ਯਾਦ ਕਰਕੇ ਗਿਆ ਸੀਗਾ, ਉਹ ਤਾਂ ਐ ਹੋ ਗਿਆ, ਤਾਂਹੀਓ ਮੈਨੂੰ ਨੰਬਰ ਨਹੀਂ ਆਏ। ਦੇਖੋ, ਇਹ ਇੱਕ ਬਹਾਨਾ ਹੁੰਦਾ ਹਨਾ। ਤੁਹਾਨੂੰ ਵੀ ਪਤਾ ਵੀ ਜਿਹੜੇ ਉਸੇ ਕਲਾਸ ਦੇ ਵਿੱਚ ਇੱਕ ਬੱਚਾ ਟੌਪ ਕਰ ਰਿਹਾ, ਉਸੇ ਕਲਾਸ ਦੇ ਵਿੱਚ ਇੱਕ ਬੱਚਾ ਬਿਲਕੁਲ ਜ਼ੀਰੋ ਨੰਬਰ ਲੈ ਰਿਹਾ। ਪੜ੍ਹਦੇ ਤਾਂ ਉਹ ਇੱਕ ਕਲਾਸ ਦੇ ਵਿੱਚ ਹੀ ਨੇ। ਥੋੜ੍ਹੀਆਂ ਜਿਹੀਆਂ ਗੱਲਾਂ ਨਾ ਇਹ ਸਮਝਣੀਆਂ ਔਖੀਆਂ ਨੇ, ਪਰ ਅਗਰ ਤੁਸੀਂ ਇਹਨਾਂ ਨੂੰ ਸਮਝ ਲਓਗੇ ਤਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਹਨਾ ਡੋਲੋਗੇ ਨਹੀਂ, ਕਦੇ ਤੁਹਾਡਾ ਮਨ ਨਹੀਂ ਡੋਲੇਗਾ। ਤੇ ਅਗਲੀ ਗੱਲ ਤੁਸੀਂ ਬੋਲਣੀ ਹੈ ਕਿ ਵਾਹਿਗੁਰੂ ਜੀ, ਮੈਂ ਇਹ ਕੰਮ ਕਰਾਂਗਾ, ਇਸ ਦੇ ਵਿੱਚ ਮੈਂ ਪੂਰੇ ਤੌਰ ਤੇ ਮੈਂ ਇਸ ਕੰਮ ਨੂੰ ਕਰਾਂਗਾ, ਕਿਉਂਕਿ ਮੈਂ ਇਸ ਨੂੰ ਕਰ ਸਕਦਾ ਹਾਂ। ਵਾਹਿਗੁਰੂ ਜੀ, ਮੈਂ ਤੰਦਰੁਸਤ ਹਾਂ। ਵਾਹਿਗੁਰੂ ਜੀ, ਤੁਸੀਂ ਨੇ ਮੈਨੂੰ ਬਹੁਤ ਹੀ ਇੱਕ ਲਗਾ ਲਓ ਵੀ ਹਨਾ ਵਿਲੱਖਣ ਤੱਥ ਦੇ ਨਾਲ ਬਣਾਇਆ ਵੀ ਮੈਂ ਕੁਝ ਵੀ ਕਰ ਸਕਦਾ, ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂਗਾ, ਮੈਂ ਕਦੇ ਵੀ ਨਿਰਾਸ਼ ਨਹੀਂ ਹੋਵਾਂਗਾ। ਮੇਰੀ ਜ਼ਿੰਦਗੀ ਦੇ ਵਿੱਚ ਕੱਲ ਆਉਣ ਵਾਲਾ ਜਿਹੜਾ ਸਮਾਂ ਹੈ ਵਾਹਿਗੁਰੂ ਜੀ, ਉਹ ਬਹੁਤ ਖੁਸ਼ੀਆਂ ਭਰਿਆ ਹੋਵੇਗਾ। ਜਦੋਂ ਤੁਸੀਂ ਇਹ ਇਸ ਤਰੀਕੇ ਨਾਲ ਪੋਜ਼ਿਟਿਵ ਹਨਾ ਵਿਚਾਰ, ਕਦੇ ਵੀ ਅਜਿਹੇ ਬੰਦੇ ਕੋਲੇ ਤੁਸੀਂ ਬਿਲਕੁਲ ਨਾ ਬੈਠੋ ਜਿਹੜਾ ਤੁਹਾਨੂੰ ਨੈਗੇਟਿਵਿਟੀ ਵੱਲ ਲੈ ਕੇ ਜਾਂਦਾ ਹੈ, ਜਿਹੜਾ ਕਿ ਤੁਹਾਨੂੰ ਕਹਿੰਦਾ ਵੀ ਵਾਹਿਗੁਰੂ ਕੁਝ ਨਹੀਂ ਕਰ ਸਕਦਾ ਤੇ ਲੈ ਤੂੰ ਤਾਂ ਹਨਾ ਇਹ ਕੰਮ ਕਰਦਾ ਸੀਗਾ, ਤੂੰ ਤਾਂ ਹੁਣ ਫੇਲ ਹੋ ਗਿਆ ਇਹਦੇ ਵਿੱਚ, ਹੁਣ ਤੂੰ ਕੀ ਕਰੇਂਗਾ, ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਪਾਏਗਾ। ਉਹ ਬੰਦੇ ਦਾ ਤੁਸੀਂ ਖਹਿੜਾ ਛੱਡ ਦਿਓ, ਕਿਉਂਕਿ ਉਹ ਤੁਹਾਨੂੰ ਕਦੇ ਕਾਮਯਾਬ ਨਹੀਂ ਹੋਣ ਦੇਵੇਗਾ। ਹਮੇਸ਼ਾ ਤੁਸੀਂ ਜਦੋਂ ਖੁਦ ਦੇ ਨਾਲ ਹਨਾ, ਇੱਕ ਬਿਮਾਰ ਬੰਦਾ ਹੈ, ਉਹਨੂੰ ਕਹਿੰਦੇ, ਡਾਕਟਰ ਵੀ ਕਹਿੰਦੇ, ਤੂੰ ਇਹ ਸੋਚ ਵੀ ਮੈਂ ਤੰਦਰੁਸਤ ਹਾਂ, ਮੈਂ ਠੀਕ ਹਾਂ ਹਨਾ, ਮੈਂ ਬਿਲਕੁਲ, ਮੈਨੂੰ ਕੁਝ ਨਹੀਂ ਹੋਇਆ, ਤਾਂ ਉਹਨੂੰ ਐਟੋਮੈਟਿਕਲੀ ਅੰਦਰੋਂ ਨਾ ਪੋਜ਼ਿਟਿਵਿਟੀ, ਅੰਦਰੋਂ ਜਿਹੜੀ ਉਹਦੀ ਐਨਰਜੀ ਹੈ ਨਾ, ਉਹਨੂੰ ਜਿਹੜਾ ਆਪਣਾ ਮਤਲਬ ਕਿ ਸਾਥ ਦੇਣ ਲੱਗ ਜਾਣਗੇ ਵਾਹਿਗੁਰੂ ਜੀ। ਆਪਾਂ ਨੂੰ ਖੁਦ ਨੂੰ ਐ ਹੋਣ ਲੱਗ ਜੂ ਵੀ ਮੈਂ ਬਿਲਕੁਲ ਠੀਕ ਆ। ਅਗਰ ਤੁਸੀਂ ਤੰਦਰੁਸਤ ਹੋ, ਤੁਸੀਂ ਬਸ ਐ ਸੋਚਣ ਲੱਗ ਜਾਓ ਨਾ ਇੱਕ ਗੱਲ ਨੂੰ ਲੈ ਕੇ ਵੀ ਲੈ ਮੈਂ ਤਾਂ ਹਨਾ ਡਿਪਰੈਸ਼ਨ ਦੇ ਵਿੱਚ ਰਹਿਣਾ, ਮੈਂ ਕੀ ਕਰੂੰਗਾ, ਮੈਂ ਉਹ ਐਟੋਮੈਟਿਕ ਤੁਸੀਂ ਉਸ ਦੇ ਚੀਜ਼ ਦੇ ਵਿੱਚ ਚਲੇ ਜਾਓਗੇ। ਫਿਰ ਤੁਸੀਂ ਨੇ ਇੱਕ ਜਗ੍ਹਾ ਲੈ ਲਓ, ਤੁਸੀਂ ਕਿਤੇ ਬੈੱਡ ਤੇ ਬਹਿ ਜਾਓ। ਜਦੋਂ ਤੁਸੀਂ ਚਾਰੇ ਪਾਸੇ ਮੁਸ਼ਕਲਾਂ ਦੇ ਨਾਲ ਘਿਰ ਜਾਵੋ, ਤੁਹਾਨੂੰ ਨਹੀਂ ਪਤਾ ਲੱਗੇ ਵੀ ਕੀ ਹੋ ਰਿਹਾ, ਮੈਂ ਅਰਦਾਸਾਂ ਕਰ ਰਿਹਾ, ਕੋਈ ਹੱਲ ਨਹੀਂ ਹੋ ਰਿਹਾ ਹਨਾ, ਵੀ ਹੁਣ ਮੈਂ ਕੀ ਕਰਾਂ, ਤਾਂ ਤੁਸੀਂ ਨੇ ਇਸ਼ਨਾਨ ਕਰਕੇ ਕੋਸ਼ਿਸ਼ ਕਰਿਓ ਕਿ 4 ਵਜੇ ਤੁਸੀਂ ਉੱਠ ਖੜੋ, ਕਿਸੇ ਅਜਿਹੀ ਜਗ੍ਹਾ ਤੇ ਇਕਾਂਤ 'ਚ ਬੈਠੋ। ਇਕਾਂਤ 'ਚ ਬਹਿ ਕੇ ਆਪਣੀਆਂ ਅੱਖਾਂ ਬੰਦ ਕਰਕੇ ਇਸ ਤਰੀਕੇ ਨਾਲ ਹੱਥ ਜੋੜ ਲੈਣੇ ਨੇ। ਆਪਣੇ ਕੰਨਾਂ ਦੇ ਵਿੱਚ ਚਾਹੇ ਤਾਂ ਤੁਸੀਂ ਕੋਈ ਸ਼ਬਦ ਲਗਾ ਲਓ, ਚਾਹੇ ਕਿਸੇ ਵੀ ਧਰਮ ਨੂੰ ਮੰਨਦੇ ਹੋ ਤੁਸੀਂ ਹਨਾ, ਉਹ ਆਪਣੇ ਧਰਮ ਦਾ ਸ਼ਬਦ ਲਗਾ ਲਓ, ਆਪਣੇ ਹੈੱਡਫੋਨ ਲਗਾ ਲਓ ਹਨਾ।
ਈਅਰਫੋਨ ਲਗਾ ਲਓ, ਤਾਂ ਤੁਸੀਂ ਉਸ ਨੂੰ ਲਗਾ ਕੇ, ਚੌਂਕੜਾ ਲਗਾ ਕੇ ਬੈਠਣਾ ਹੈ ਤੇ ਆਪਣੇ ਅੰਦਰੋਂ ਸਿਮਰਨ ਕਰਨਾ ਹੈ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਗਰ ਤੁਸੀਂ ਸਿਮਰਨ ਕਰਨਾ ਨਹੀਂ ਚਾਹੁੰਦੇ ਹਨਾ, ਤੁਹਾਨੂੰ ਲੱਗਦਾ ਹੈ, ਪਰ ਫਿਰ ਵੀ ਚਲੋ ਕੋਸ਼ਿਸ਼ ਕਰਿਓ ਵੀ ਤੁਸੀਂ ਸਿਮਰਨ ਕਰੋ, ਤਾਂ ਤੁਸੀਂ ਉਸ ਸ਼ਬਦ ਨੂੰ ਬਿਲਕੁਲ ਇਕਾਂਤ ਬੈਠ ਕੇ, ਜੋ ਵੀ ਤੁਹਾਡੇ ਮਨ ਨੂੰ ਸ਼ਬਦ ਚੰਗਾ ਲੱਗਦਾ ਆਪਣੇ ਗੁਰਬਾਣੀ ਦਾ ਜਾਂ ਹਿੰਦੂ ਧਰਮ ਦੇ ਵਿੱਚ ਜਾਂ ਮੁਸਲਿਮ ਧਰਮ ਦੇ ਵਿੱਚ, ਕੋਈ ਵੀ ਤੁਸੀਂ ਹੈ ਨਾ ਮੰਨਦੇ, ਤਾਂ ਤੁਸੀਂ ਇਕਾਂਤ ਦੇ ਵਿੱਚ 1 ਘੰਟਾ ਸਵੇਰੇ ਜ਼ਰੂਰ ਕੱਢਿਓ। ਸਵੇਰੇ ਤੁਸੀਂ 1 ਘੰਟਾ ਨਹੀਂ ਬੈਠ ਸਕਦੇ ਤਾਂ ਕੋਸ਼ਿਸ਼ ਕਰੋ ਪਹਿਲੇ ਦਿਨ ਤੁਸੀਂ 15 ਮਿੰਟ, ਫਿਰ ਅਗਲੇ ਦਿਨ ਅੱਧਾ ਘੰਟਾ, ਫਿਰ 1 ਘੰਟਾ, ਇਸ ਤਰੀਕੇ ਨਾਲ ਬੈਠੋ। ਮੇਰੀ ਗਾਰੰਟੀ ਹੈ, ਤੁਸੀਂ 1 ਮਹੀਨਾ ਇਸ ਚੀਜ਼ ਨੂੰ ਕਰਕੇ ਦੇਖਿਓ, ਤੁਹਾਨੂੰ ਕਿੰਨੀ ਤੁਹਾਡੇ ਅੰਦਰ ਐਨਰਜੀ ਆਊਗੀ, ਕਿੰਨਾ ਤੁਸੀਂ ਪੋਜ਼ਿਟਿਵ ਹੋਵੋਗੇ, ਕਿੰਨਾ ਵਾਹਿਗੁਰੂ ਜੀ ਤੁਹਾਨੂੰ ਇਹ ਫੀਲ ਹੋਊਗਾ ਵੀ ਮੈਂ ਸਾਰਾ ਕੁਝ ਕਰ ਸਕਦਾ। ਇਹ ਦੋਹੇ ਕੰਮ ਤੁਸੀਂ ਜ਼ਰੂਰ ਕਰਨੇ ਨੇ। ਇੱਕ ਤਾਂ ਸਵੇਰੇ ਉੱਠ ਕੇ ਆਪਦੇ ਆਪ ਨਾਲ ਵਾਅਦਾ ਕਰਨਾ ਹੈ ਕਿ ਮੈਂ ਕਾਮਯਾਬ ਹੋਊਂਗਾ, ਮੇਰੇ ਦੁੱਖਾਂ ਦਾ ਅੰਤ ਜ਼ਰੂਰ ਹੋਊਗਾ, ਵਾਹਿਗੁਰੂ ਜੀ ਮੇਰੀ ਜ਼ਰੂਰ ਸੁਣਨਗੇ। ਮੈਂ ਤੁਹਾਨੂੰ ਹਰ ਟਾਈਮ ਦੱਸਿਆ ਕਿ ਤੁਸੀਂ ਕੋਈ ਇੱਕ ਗੱਲ ਸੋਚਣ ਲੱਗ ਜਾਓ, ਜਿਵੇਂ ਕਿ ਤੁਸੀਂ ਸੋਚ ਲਓ ਵੀ ਮੇਰਾ ਬੱਚਾ ਹਨਾ ਗੁਰਸਿੱਖ ਬਣੂਗਾ, ਜਾਂ ਮੇਰਾ ਬੱਚਾ ਟੌਪ ਕਰੂਗਾ, ਜਾਂ ਮੈਂ ਆਹ ਮਤਲਬ ਕਿ ਕੋਈ ਬਿਜ਼ਨਸ ਮੈਂ ਬਣੂੰ, ਕਰੂੰ, ਚਲਾਊਂਗਾ ਨਾ, ਜਾਂ ਮੈਂ ਕੁਝ ਵੀ ਕਰੂੰਗਾ। ਤੁਸੀਂ ਇੱਕ ਚੀਜ਼ ਸੋਚ ਲਓ, ਉਹਨੂੰ ਵਾਰ-ਵਾਰ ਸਾਲ 2 ਸਾਲ ਹਨਾ ਉਹਨੂੰ ਤੁਸੀਂ ਇਹੀ ਕਰੀ ਚੱਲਿਓ, ਉਹ ਆਟੋਮੈਟਿਕ ਹੀ ਹੋਵੇਗੀ, ਹੋਵੇਗੀ ਗੱਲ। ਕਿਉਂਕਿ ਦੇਖੋ, ਇਹ ਸਾਰੇ ਮਹਾਂਪੁਰਸ਼ਾਂ ਦਾ ਵੀ ਉਹ ਹੈ ਵੀ ਜਦੋਂ ਆਪਾਂ ਇੱਕ ਗੱਲ ਨੂੰ ਬਾਰ-ਬਾਰ, ਬਾਰ-ਬਾਰ ਬੋਲੀ ਜਾਂਦੇ ਆ ਹਨਾ, ਜਿਵੇਂ ਕਿ ਕੋਈ ਵੀ ਕੰਮ ਲਗਾ ਲਿਓ ਤੁਸੀਂ, ਉਹ ਤੁਹਾਡਾ ਹੋਵੇਗਾ ਹੀ ਹੋਵੇਗਾ। ਜਿਵੇਂ ਸਿਮਰਨ ਹੀ ਲਾ ਲਓ ਤੁਸੀਂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰਨ ਲੱਗ ਗਏ ਹਨਾ, ਇਹ ਆਟੋਮੈਟਿਕ ਹੀ ਹੈ ਨਾ ਤੁਹਾਡਾ ਕੰਮ ਹੈ ਜਿਹੜਾ ਆਪਣੇ ਆਪ ਚੱਲਣ ਲੱਗ ਜਾਏਗਾ। ਤੁਹਾਨੂੰ ਖੁਦ ਨੂੰ ਯਕੀਨ ਵੀ ਨਹੀਂ ਹੋਣਾ ਵੀ ਹੈ ਇਹ ਮੇਰੇ ਸਾਰੇ ਕੰਮ ਕਾਰਜ ਕਿਵੇਂ ਹੋਣ ਲੱਗ ਗਏ। ਇਹ ਚੀਜ਼ ਨੂੰ ਵੈਸੇ ਨਾ ਸਮਝੋ ਵੀ ਹਾਂ ਪਤਾ ਨਹੀਂ ਭੈਣ ਨੇ ਹਨਾ ਸਾਨੂੰ ਊਈਂ ਲਾਤਾ ਇੱਧਰ, ਇਹ ਊਈਂ ਨਹੀਂ ਹੈਗਾ, ਇਹ ਮੇਰੀਆਂ ਪ੍ਰੈਕਟੀਕਲ ਕੀਤੀਆਂ ਹੋਈਆਂ ਗੱਲਾਂ ਨੇ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ। ਦੇਖੋ, ਮੈਂ ਜਿਹੜੀ ਆਪਣੀ ਪਹਿਲੀ ਵੀਡੀਓ ਪਾਈ ਸੀਗੀ, ਸਾਡੇ ਘਰ ਦੇ ਵਿੱਚ ਕਿੱਦਾਂ ਗਰੀਬੀ ਸੀ, ਕਿਵੇਂ ਮੇਰੇ ਪਾਪਾ ਜੀ, ਕਿਵੇਂ ਸਾਰੀ ਗੱਲ ਮੈਂ ਤੁਹਾਨੂੰ ਆਪਣੀ ਹੱਡ ਬੀਤੀ ਦੱਸੀ ਹੈ ਨਾ। ਤੇ ਇਹ ਨਹੀਂ ਹੈਗਾ ਵੀ ਮੈਂ ਕਰਦੀ ਕੁਝ ਹੋਰ ਹਾਂ ਤੇ ਤੁਹਾਨੂੰ ਦਿਖਾਉਂਦੀ ਕੁਝ ਹੋਰ ਹਾਂ, ਹਨਾ। ਮੈਂ ਤੁਹਾਨੂੰ ਜੋ ਵੀ ਦੱਸਦੀ ਹਾਂ, ਦੇਖੋ, ਮੈਂ ਪ੍ਰੈਕਟੀਕਲੀ ਵੀ ਕਰਕੇ ਦਿਖਾਉਣੀ ਆ ਤੁਹਾਨੂੰ ਵੀਡੀਓ ਸਾਰੀ। ਜਿੱਦਾਂ ਕਿ ਤੁਸੀਂ ਮੈਨੂੰ ਕਿਹਾ ਸੀ ਵੀ ਦੀਵਾਲੀ ਨੂੰ ਦੀਦੀ ਤੁਸੀਂ ਕੀ ਕੀ ਕਰਦੇ ਹੋ, ਮੈਂ ਤੁਹਾਨੂੰ ਸਾਰੀ ਪ੍ਰੈਕਟੀਕਲ ਵੀਡੀਓ ਪਾਈ ਹੈ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕਹੀ ਜਾਵਾਂ ਤੁਸੀਂ ਇਹ ਕਰ ਲਓ, ਤੁਸੀਂ ਉਹ ਕਰ ਲਓ, ਹਨਾ, ਮੈਂ ਖੁਦ ਹੋਰ ਕੁਝ ਹੋਰ ਕਰਾਂ, ਨਹੀਂ। ਤੇ ਅਗਲੀ ਗੱਲ, ਜਦੋਂ ਵੀ ਤੁਸੀਂ ਨੇ ਘਰ ਤੋਂ ਪੈਰ ਪੁੱਟਣਾ, ਚਾਹੇ ਤੁਸੀਂ ਨੇ ਖੇਤ ਜਾਣਾ ਹੈ, ਚਾਹੇ ਤੁਸੀਂ ਨੇ ਸ਼ਹਿਰ ਜਾਣਾ ਹੈ, ਚਾਹੇ ਤੁਸੀਂ ਨੇ ਸਕੂਲ ਜਾਣਾ ਹੈ, ਚਾਹੇ ਤੁਸੀਂ ਨੇ ਹਨਾ ਜਿਵੇਂ ਲਾ ਲਓ ਆਪਣੇ ਸ਼ਹਿਰ ਤੋਂ 2 ਕਿਲੋਮੀਟਰ ਪਿੰਡ ਘਰ ਤੋਂ ਹਨਾ ਬਾਹਰ ਜਾਣਾ ਹੈ, ਤਾਂ ਤੁਸੀਂ ਉਸ ਟਾਈਮ ਅਰਦਾਸ ਜ਼ਰੂਰ ਕਰਕੇ ਜਾਓ ਕਿ ਵਾਹਿਗੁਰੂ ਜੀ, ਮੈਂ ਇਹ ਕੰਮ ਚੱਲਿਆ, ਕਿਰਪਾ ਕਰਨੀ, ਮੇਰੇ ਅੰਗ ਸੰਗ ਸਹਾਈ ਹੋਣਾ ਤੁਸੀਂ ਨੇ। ਮੇਰੀ ਜਿਹੜੇ ਸੰਦ ਤੇ ਜਾ ਰਹੇ ਹੋ ਤੁਸੀਂ, ਮੋਟਰਸਾਈਕਲ, ਗੱਡੀ ਤੇ ਹਨਾ, ਵੀ ਉਹ ਤੇ ਵੀ ਤੇ ਮੇਰੇ ਤੇ ਵੀ ਮਿਹਰ ਭਰਿਆ ਹੱਥ ਰੱਖਣਾ, ਮੈਨੂੰ ਠੱਗਾਂ ਚੋਰਾਂ ਜਾਲਾਂ ਤੋਂ ਬਚਾਉਣਾ। ਵਾਹਿਗੁਰੂ ਜੀ, ਤੁਸੀਂ ਅੰਗ ਸੰਗ ਸਹਾਈ ਹੋ ਕੇ ਮੇਰੇ ਇਸ ਕਾਰਜ ਨੂੰ ਕਰਨਾ, ਤੁਸੀਂ ਹਰ ਟਾਈਮ ਮੇਰੇ ਨਾਲ ਰਹਿਣਾ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਹਰ ਇੱਕ ਮਾੜੇ ਕੰਮ ਤੋਂ ਬਚਾਉਣਾ।
ਜਿੱਦਾਂ ਕਿ ਮੇਰੀਆਂ ਭੈਣਾਂ ਕਹਿੰਦੀਆਂ ਨੇ ਨਾ ਵੀ ਸਾਡੇ ਪਤੀ ਸ਼ਰਾਬ ਪੀਣੋਂ ਨਹੀਂ ਹਟਦੇ, ਹਨਾ, ਤੇ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਿਆ ਕਰੋ, ਕਿਉਂਕਿ ਪਤਨੀ ਦੀ ਵਾਹਿਗੁਰੂ ਜੀ ਬਹੁਤ ਜਲਦੀ ਸੁਣਦੇ ਆ, ਹਨਾ। ਤੇ ਦੇਖੋ, ਇਹ ਚੀਜ਼ਾਂ ਨੂੰ ਜਦੋਂ ਤੁਸੀਂ ਕਰੋਗੇ ਤਾਂ ਐਟੋਮੈਟਿਕ ਤੁਹਾਡੇ ਘਰ ਪੋਜ਼ਿਟਿਵਿਟੀ ਆਉਣ ਲੱਗ ਜੂਗੀ, ਨੈਗੇਟਿਵਿਟੀ ਜਦੋਂ ਦੂਰ ਹੋਊਗੀ ਨਾ, ਵਾਹਿਗੁਰੂ ਜੀ ਦਾ ਸਿਮਰਨ ਹੋਊਗਾ, ਤੁਰਦੇ ਫਿਰਦੇ ਖਾਣਾ ਬਣਾਉਂਦੇ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰੋਗੇ। ਤੇ ਇਹ ਅਰਦਾਸ ਜ਼ਰੂਰ ਕਰਨੀ, ਜਦੋਂ ਵੀ ਤੁਸੀਂ ਕੋਈ ਕਾਰਜ ਕਰਦੇ ਹੋ ਤਾਂ ਅਰਦਾਸ ਤੋਂ ਬਿਨਾਂ ਕਾਰਜ ਬਿਲਕੁਲ ਵੀ ਨਾ ਕਰਨਾ, ਕਿਉਂਕਿ ਅਰਦਾਸ ਦਾ ਮਤਲਬ ਹੈ ਤੁਸੀਂ ਵਾਹਿਗੁਰੂ ਜੀ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹੋ। ਜਿਵੇਂ ਕਿ ਆਪਾਂ ਹੈਗੇ ਤਾਂ ਆਪਣੇ ਵਾਹਿਗੁਰੂ ਜੀ ਅੰਦਰ ਨੇ, ਪਰ ਆਪਾਂ ਭੁੱਲ ਜਾਂਦੇ ਆ, ਆਪਾਂ ਆਪਣੀ ਬੁੱਧੀ ਨੂੰ ਜ਼ਿਆਦਾ, ਹਨਾ, ਅਹਿਮੀਅਤ ਦੇਣ ਲੱਗ ਜਾਂਦੇ। ਮੈਂ ਹੁੰਦਾ ਵੀ ਮੈਂ ਇਹ ਕਰ ਲੂੰਗਾ, ਇੱਥੋਂ ਹੀ ਤੁਸੀਂ ਡੁੱਬ ਜਾਂਦੇ ਹੋ। ਅਗਰ ਤੁਸੀਂ ਕਹੋਗੇ ਵੀ ਵਾਹਿਗੁਰੂ ਜੀ, ਇਹ ਕੰਮ ਨੂੰ ਤੁਸੀਂ ਮੇਰੇ ਸਾਥ ਅੰਗ ਸੰਗ ਸਹਾਈ ਹੋ ਕੇ ਕਰਵਾ ਲੈਣਾ, ਤਾਂ ਉਹ ਕੰਮ ਦੇ ਵਿੱਚ ਤੁਹਾਨੂੰ ਕਾਮਯਾਬੀ ਮਿਲੇਗੀ ਹੀ ਮਿਲੇਗੀ। ਇੱਕ ਗੱਲ ਹੋਰ ਦੇਖੋ, ਆਪਾਂ ਨੂੰ ਹੁੰਦਾ ਵੀ ਮੈਂ 10 ਦਿਨ ਨਾਮ ਜਪ ਲਿਆ, ਮੈਂ ਮਹੀਨਾ ਜਪ ਲਿਆ, ਹਨਾ, ਇੱਕ ਆਪਣੀ ਸੁਰਤੀ ਬਸ ਉਹੀ ਹੁੰਦੀ ਹੈ ਵੀ ਮੈਂ ਇੰਨੇ ਦਿਨ ਜਪਣਾ, ਹਨਾ, ਵੀ ਮੇਰੀ ਆਹ ਚੀਜ਼ ਪੂਰੀ ਹੋ ਜੇ। ਤੁਸੀਂ ਹੁਣ ਇੱਕ ਫਸਲ ਬੀਜੋਗੇ, ਹਨਾ, ਹੁਣ ਕਣਕ ਬੀਜਾਂਗੇ ਆਪਾਂ, ਉਹ ਵੀ, ਹਨਾ, 6 ਮਹੀਨਿਆਂ ਦੇ ਵਿੱਚ ਫਸਲ ਆਪਾਂ ਨੂੰ ਪੱਕ ਕੇ ਮਿਲਦੀ ਹੈ ਖਾਣ ਨੂੰ, ਹਨਾ। ਵੀ ਥੋੜਾ ਜਿਹਾ ਸਬਰ ਰੱਖਿਆ ਕਰੋ, ਕਿਉਂਕਿ ਜਿਹੜੇ ਆਪਣੇ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਆਪਾਂ ਨੇ ਇਹ ਪਾਪ ਇਕੱਠੇ ਕੀਤੇ ਹੋਏ ਨੇ, ਹਨਾ, ਇਹ ਆਪਣੇ ਕਰਮ ਕਰਕੇ ਵੀ ਆਪਾਂ ਨੇ ਇਕੱਠੇ ਕੀਤੇ ਨੇ ਤੇ ਆਪਾਂ ਕਰਮ ਕਰਕੇ ਉਹਨਾਂ ਨੂੰ ਕੱਟ ਵੀ ਸਕਦੇ ਹਾਂ। ਜਿਵੇਂ ਕਿ ਆਪਾਂ ਸਿਮਰਨ ਕਰੋ, ਮਿਹਨਤ ਕਰੋ, ਹਨਾ, ਮਿਹਨਤ ਦੇ ਨਾਲ ਆਪਾਂ ਹਰ ਇੱਕ ਚੀਜ਼ ਦਾ ਹੱਲ ਕਰ ਸਕਦੇ ਹਾਂ। ਮਿਹਨਤ ਤੁਹਾਨੂੰ ਕਰਨੀ ਪਵੇਗੀ ਤੇ ਰਹਿਮਤ ਉਹਦੀ ਹੋਵੇਗੀ, ਤਾਂ ਤੁਹਾਨੂੰ ਵਾਹਿਗੁਰੂ ਜੀ ਹਰ ਮੁਸ਼ਕਿਲ ਦੇ ਵਿੱਚੋਂ ਕੱਢਣਗੇ। ਤੇ ਬਸ ਇਹ ਅਰਦਾਸ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ, ਤੁਸੀਂ ਅੰਗ ਸੰਗ ਸਹਾਈ ਹੋ ਕੇ ਮੇਰੇ ਕਾਰਜ ਨੂੰ ਕਰਵਾ ਲੈਣਾ, ਤੁਹਾਨੂੰ ਹਰ ਇੱਕ ਮੁਸ਼ਕਿਲ ਦੇ ਵਿੱਚੋਂ ਵਾਹਿਗੁਰੂ ਜੀ ਬਚਾਉਣਗੇ। ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਇੱਕ ਜਗ੍ਹਾ ਬੈਠ ਕੇ ਅੱਧਾ ਘੰਟਾ, 15 ਮਿੰਟ ਜਾਂ ਘੰਟਾ ਤੁਸੀਂ ਅੱਖਾਂ ਬੰਦ ਕਰਕੇ ਚਾਹੇ ਵਾਹਿਗੁਰੂ ਸਿਮਰਨ ਕਰਨਾ, ਚਾਹੇ ਤੁਸੀਂ ਕੋਈ ਸ਼ਬਦ ਸੁਣਨਾ, ਤਾਂ ਦੇਖਿਓ ਐਟੋਮੈਟਿਕ ਤੁਹਾਡੇ ਸਾਰੇ ਕੰਮ ਚੱਲ ਪੈਣਗੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਅਗਰ ਤੁਸੀਂ ਕੁਕਿੰਗ ਤੇ ਸਟਿਚਿੰਗ ਦੀਆਂ, ਹਨਾ, ਅੱਗੇ ਦੇਖਣੇ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ, ਤਾਂ ਆਪਣਾ ਦੂਸਰਾ channel Kiran cooking and stitching ਤੁਸੀਂ ਆਪਣਾ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਤੇ ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।